ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ। ਮੈਂ ਹਾਂ ਜੀਵਨਜੋਤ ਕੌਰ। ਅੱਜ ਅਸੀਂ ਇੱਕ ਵਿਸ਼ੇ ਤੇ ਗੱਲ ਕਰ ਰਹੇ ਹਾਂ ਜੋ ਹਰੇਕ ਦੇ ਮਨ ਵਿੱਚ ਡਰ ਵੀ ਪੈਦਾ ਕਰਦਾ ਹੈ ਤੇ ਹੈਰਾਨੀ ਵੀ, ਤੇ ਸੋਚਣ ਲਈ ਮਜਬੂਰ ਵੀ ਕਰਦਾ ਹੈ। ਕੀ ਸੱਚਮੁੱਚ 2050 ਤੱਕ AI ਸਾਡੀਆਂ ਨੌਕਰੀਆਂ ਖਾ ਜਾਵੇਗਾ? ਕੀ ਮਨੁੱਖ ਬੇਕਾਰ ਹੋ ਜਾਣਗੇ? ਅਤੇ ਕੀ ਸਾਨੂੰ ਹੁਣ ਤੋਂ ਹੀ ਘਬਰਾਉਣ ਦੀ ਲੋੜ ਹੈ? ਹਾਲ ਹੀ ਵਿੱਚ ਇੱਕ AI system ਤੋਂ ਸਵਾਲ ਪੁੱਛਿਆ ਗਿਆ, 2050 ਤੱਕ ਬਹੁਤ ਸਾਰੇ ਕੰਮ ਮਨੁੱਖਾਂ ਤੋਂ ਖੋਹ ਲਏ ਜਾਣਗੇ? AI ਦਾ ਜਵਾਬ ਸੀ, ਹਾਂ, ਬਹੁਤ ਸਾਰੇ ਕੰਮ ਆਟੋਮੇਸ਼ਨ ਨਾਲ ਖਤਮ ਹੋ ਜਾਣਗੇ, ਪਰ ਮਨੁੱਖੀ ਸੋਚ, ਦਿਲਾਂ ਅਤੇ ਜਜ਼ਬਾਤਾਂ ਦੀ ਜਗ੍ਹਾ ਕੋਈ ਮਸ਼ੀਨ ਨਹੀਂ ਲੈ ਸਕਦੀ। ਇੱਥੇ ਹੀ ਰੁਕ ਕੇ ਸੋਚੀਏ, ਮਤਲਬ ਖਤਰਾ ਵੀ ਹੈ ਪਰ ਉਮੀਦ ਵੀ। ਅੱਜ ਤੋਂ 2020-25 ਸਾਲ ਪਹਿਲਾਂ ਕਿਸੇ ਨੇ ਸੋਚਿਆ ਸੀ ਫੋਨ ਨਾਲ ਵੀਡੀਓ ਬਣੇਗੀ, ਦੁਨੀਆ ਲਾਈਵ ਵੇਖੀ ਜਾਵੇਗੀ, ਘਰ ਬੈਠੇ ਔਨਲਾਈਨ ਕਮਾਈ ਹੋਵੇਗੀ? ਉਸ ਵੇਲੇ ਵੀ ਲੋਕ ਡਰਦੇ ਸਨ, ਟਾਈਪ ਕਰਨ ਵਾਲਿਆਂ ਦਾ ਕੀ ਬਣੂ, ਡਾਕੀਆ ਬੇਰੁਜ਼ਗਾਰ ਹੋ ਜਾਏਗਾ, ਫੈਕਟਰੀਆਂ ਵਿੱਚ ਮਜ਼ਦੂਰ ਨਹੀਂ ਹੋਣਗੇ। ਸਮੇਂ ਨੇ ਸਾਬਤ ਕੀਤਾ, ਕੰਮ ਖਤਮ ਨਹੀਂ ਹੁੰਦਾ, ਕੰਮ ਦੀ ਕਿਸਮ ਬਦਲਦੀ ਹੈ। ਹੁਣ ਥੋੜ੍ਹਾ ਖੁੱਲ੍ਹ ਕੇ ਗੱਲ ਕਰੀਏ, 2050 ਤੱਕ ਕਿਹੜੀਆਂ ਨੌਕਰੀਆਂ ਨੂੰ ਸੱਚਮੁੱਚ ਖਤਰਾ ਹੈ? ਡਾਟਾ ਐਂਟਰੀ, ਕਾਲ ਸੈਂਟਰ ਦੀ ਸਧਾਰਨ ਸੇਵਾ, ਟੋਲ ਪਲਾਜ਼ਾ ਵਰਗੀਆਂ ਨੌਕਰੀਆਂ, ਦੁਹਰਾਏ ਜਾਣ ਵਾਲੇ ਫੈਕਟਰੀ ਕੰਮ, ਹਿਸਾਬ-ਕਿਤਾਬ ਤੇ ਸਿਸਟਮ ਦੀ ਸ਼ਕਲ। ਇਹ ਸਾਰੀਆਂ ਨੌਕਰੀਆਂ ਉੱਥੇ ਹਨ ਜਿੱਥੇ ਸਿਰਫ਼ ਬਟਨ ਦਬਾਏ ਜਾਂਦੇ ਹਨ, ਸੋਚ ਨਹੀਂ ਲੱਗਦੀ। ਪਰ ਹੁਣ ਆਉਂਦਾ ਹੈ ਸਭ ਤੋਂ ਵੱਡਾ ਸਵਾਲ, ਕੀ ਡਾਕਟਰ, ਕੀ ਅਧਿਆਪਕ, ਕੀ ਕਲਰਕ, ਕਿਸਾਨ, ਮਾਂ, ਸੰਤ, ਕਵੀ, ਸੋਚਣ ਵਾਲਾ ਮਨੁੱਖ ਵੀ AI ਬਣ ਸਕਦਾ ਹੈ? ਜਵਾਬ ਹੈ ਨਹੀਂ। AI ਕੋਲ ਦਿਮਾਗ ਹੈ ਪਰ ਦਿਲ ਨਹੀਂ, ਸੰਵੇਦਨਾ ਨਹੀਂ, ਦੁੱਖ-ਸੁੱਖ ਦੀ ਸਮਝ ਨਹੀਂ, ਮਾਂ ਦੀ ਮਮਤਾ ਨਹੀਂ, ਪ੍ਰੇਮ ਦੀ ਗਹਿਰਾਈ ਨਹੀਂ। AI ਤੁਹਾਨੂੰ ਦਵਾਈ ਦੱਸ ਸਕਦਾ ਹੈ, ਪਰ ਤੁਹਾਡੇ ਦੁੱਖ 'ਤੇ ਰੋ ਨਹੀਂ ਸਕਦਾ। AI ਲਫ਼ਜ਼ ਲਿਖ ਸਕਦਾ ਹੈ, ਪਰ ਰੂਹ ਨੂੰ ਨਹੀਂ ਹਿਲਾ ਸਕਦਾ। 2050 ਦਾ ਇਨਸਾਨ ਦੋ ਕਿਸਮ ਦਾ ਹੋਵੇਗਾ, ਇੱਕ ਜੋ ਡਰੇਗਾ, ਦੂਜਾ ਜੋ ਸਿੱਖੇਗਾ। ਅੱਜ ਵੀ ਵੇਖ ਲਓ, ਜੋ ਬੱਚੇ ਮੋਬਾਈਲ ਨਾਲ ਸਿਰਫ਼ ਗੇਮ ਖੇਡਦੇ ਨੇ, ਰੀਲਾਂ ਵੇਖ ਕੇ ਟਾਈਮ ਗਵਾ ਰਹੇ ਨੇ, ਉਹ ਕੱਲ੍ਹ ਰੋਣਗੇ। ਪਰ ਜੋ AI ਸਿੱਖ ਰਹੇ ਨੇ, ਕੰਪਿਊਟਰ ਸਮਝ ਰਹੇ ਨੇ, ਨਵੇਂ ਕੋਰਸ ਕਰ ਰਹੇ ਨੇ, ਕੰਮ ਬਣਾਉਣ ਦਾ ਤਰੀਕਾ ਸਿੱਖ ਰਹੇ ਨੇ, ਉਹੀ 2050 ਦੇ ਲੀਡਰ ਹੋਣਗੇ।
AI ਦੁਸ਼ਮਣ ਨਹੀਂ, AI ਇੱਕ ਔਜ਼ਾਰ ਹੈ। ਛੁਰੀ ਨਾਲ ਰੋਟੀ ਵੀ ਕੱਟੀ ਜਾ ਸਕਦੀ ਹੈ ਅਤੇ ਕਿਸੇ ਨੂੰ ਜ਼ਖ਼ਮ ਵੀ ਦਿੱਤਾ ਜਾ ਸਕਦਾ ਹੈ। ਸਭ ਕੁਝ ਹੱਥਾਂ ‘ਤੇ ਨਿਰਭਰ ਕਰਦਾ ਹੈ। ਆਓ ਹੁਣ ਦੇਖੀਏ 2050 ਵਿੱਚ ਕਿਹੜੀਆਂ ਨੌਕਰੀਆਂ ਹੋਰ ਵੀ ਵਧਣਗੀਆਂ। AI trainer, cyber ਸੁਰੱਖਿਆ, robot engineer, digital marketing, content creation, motivational speaker, online ਅਧਿਆਪਕ, ਯੂਟਿਊਬਰ, ਬਲੌਗਰ, ਡਿਜ਼ਾਈਨਰ। ਅਰਥ ਇਹ ਨਹੀਂ ਕਿ ਕੰਮ ਖਤਮ ਹੋ ਰਹੇ ਨੇ, ਅਰਥ ਇਹ ਹੈ ਕਿ ਨਵਾਂ ਕੰਮ ਜਨਮ ਲੈ ਰਿਹਾ ਹੈ। ਹੁਣ ਮੈਂ ਤੁਹਾਨੂੰ ਦਿਲ ਤੋਂ ਇੱਕ ਗੱਲ ਕਹਿਣੀ ਚਾਹੁੰਦੀ ਹਾਂ। ਜੇ ਅੱਜ ਅਸੀਂ ਬੱਚਿਆਂ ਨੂੰ ਸਿਰਫ਼ ਨੰਬਰ ਲਿਆਓ, ਨੌਕਰੀ ਲੈ, ਇਹੀ ਸਿਖਾਇਆ, ਤਾਂ ਕੱਲ੍ਹ ਇਹ ਮੁਕਾਬਲੇ ਵਿੱਚ ਹਾਰ ਜਾਣਗੇ। ਪਰ ਜੇ ਅਸੀਂ ਅੱਜ ਇਹ ਸਿਖਾਇਆ, ਸੋਚਣਾ, ਸਵਾਲ ਪੁੱਛਣਾ, ਨਵਾਂ ਕੰਮ ਬਣਾਉਣਾ, ਤਕਨਾਲੋਜੀ ਨਾਲ ਦੋਸਤੀ ਕਰਨੀ, ਤਾਂ 2050 ਉਹਨਾਂ ਦੀ ਹੋਵੇਗੀ। ਸੱਚ ਇਹ ਹੈ ਕਿ AI ਮਨੁੱਖ ਨੂੰ ਖਤਮ ਨਹੀਂ ਕਰੇਗਾ, ਪਰ ਆਲਸੀ ਮਨੁੱਖ ਖਤਮ ਹੋ ਸਕਦਾ ਹੈ। ਜੋ ਅੱਜ ਵੀ ਕਹਿੰਦਾ ਹੈ, "ਮੈਨੂੰ ਕੁਝ ਵੀ ਸਿੱਖਣ ਦੀ ਲੋੜ ਨਹੀਂ", ਉਹੀ ਕੱਲ੍ਹ ਕਹੇਗਾ, "ਮੇਰੇ ਕੋਲ ਕੰਮ ਨਹੀਂ।" ਹੁਣ ਤੁਹਾਡੇ ਲਈ ਇੱਕ ਛੋਟਾ ਜਿਹਾ ਸਵਾਲ: ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ 2050 ਵਿੱਚ ਰੋਬੋਟਾਂ ਦਾ ਮਾਲਕ ਬਣੇ ਜਾਂ ਰੋਬੋਟਾਂ ਦਾ ਨੌਕਰ? ਸੋਚ ਕੇ ਦੱਸੋ। ਡਰੋ ਨਾ, ਸਿੱਖੋ, ਝੁਕੋ ਨਾ, ਅੱਗੇ ਵਧੋ। AI ਆ ਰਿਹਾ ਹੈ, ਪਰ ਅਸੀਂ ਵੀ ਆ ਰਹੇ ਹਾਂ, ਸੋਚ ਵਾਲੇ, ਹੌਸਲੇ ਵਾਲੇ, ਇਮਾਨਦਾਰੀ ਵਾਲੇ ਇਨਸਾਨ ਬਣ ਕੇ। ਅੰਤ ਵਿੱਚ ਮੈਂ ਸਿਰਫ਼ ਇੰਨਾ ਕਹਿਣਾ ਚਾਹੁੰਦੀ ਹਾਂ: ਜੋ ਸਮੇਂ ਨਾਲ ਨਹੀਂ ਬਦਲਦਾ, ਸਮਾਂ ਉਸ ਨੂੰ ਬਦਲ ਦਿੰਦਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟਾਂ ਵਿੱਚ ਦੱਸੋ, ਤੁਸੀਂ 2050 ਤੋਂ ਡਰਦੇ ਹੋ ਜਾਂ ਤਿਆਰ ਹੋ? ਅਸੀਂ ਮਿਲਾਵਾਂਗੇ ਇੱਕ ਨਵੇਂ ਸੰਦੇਸ਼ ਨਾਲ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।